ਪਟਿਆਲਾ ਪੁਲਿਸ ਵੱਲੋਂ ਅੱਜ ਸ਼ਾਮ ਇੱਕ ਲਾਈਵ ਮੁਕਾਬਲੇ ਦੌਰਾਨ ਗੈਂਗਸਟਰ ਗੁਰਪ੍ਰੀਤ ਗੁਰਪ੍ਰੀਤ ਉਰਫ ਬੱਬੂ ਪੁੱਤਰ ਗੁਰਚਰਨ ਸਿੰਘ ਨੂੰ ਕਾਬੂ ਕੀਤਾ ਗਿਆ ਜਿਸ ਦੇ ਕੋਲੋਂ ਤੁਸੀਂ ਦੇਖ ਸਕਦੇ ਹੋ ਐਸਐਸਪੀ वरुण ਸ਼ਰਮਾ ਮੌਕੇ ਤੇ ਪਹੁੰਚੇ ਨੇ ਜਿਸ ਦੇ ਕੋਲੋਂ 6 ਪਿਸਤੌਲ ਤੇ 36 ਆ ਸਾਹਮਣੇ ਦਿਖਾ ਰਹੇ ਆ 6 ਪਿਸਤੌਲ ਤੇ 36 ਜਿੰਦਾ ਕਾਰਤੂਸ ਜਿਹੜੇ ਕੀ ਰਾਮਦ ਹੋਏ ਨੇ ਇਸ ਬਰਾਮਦਗੀ ਦੀ ਵੱਡੀ ਰਿਪੋਰਟ ਜਿਹੜੀ ਪਟਕੜਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਹੜੀ ਕਿ ਇਹ ਮੁਕਾਬਲਾ ਹੋਇਆ ਇਹ ਸਨਾਦ ਰੋਡ ਉਪੇਖਸ اومੈਕਸ ਮਾਲ ਦੇ ਨਾਲ 100 insan ਜਾਂਦੀ ਸੜਕ ਦੇ ਉੱਤੇ ਹੋਇਆ ਤਾਂ ਪੁਲਿਸ ਨੂੰ ਕੋ ਸੋਚਨਾ ਮਿਲੀ ਸੀ ਸੋਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਤਸਵੀਰਾਂ ਦੇ ਵਿੱਚ ਕੀ ਐਸਐਸਪੀ ਵਰੁਣ ਸ਼ਰਮਾ ਮੌਕੇ ਦਾ ਜਾਜਾ ਲੈ ਰਹੇ ਹੋ ਤੇ ਦੇਖ ਰਹੇ ਨੇ ਕਿ ਗੋਲੀ ਦੀ ਲੰਬਾਈ ਕਿੰਨੀ ਹੈ ਜਿਵੇਂ ਕਿ 32 ਬੋਰ ਦੀ ਗੋਲੀ ਹੁੰਦੀ ਹੈ ਜਾਂ ਪਿਸਤਲਾਂ ਨੇ ਜਿੰਨੀਆਂ ਕਿ ਪਿਸਤਲਾਂ ਨੇ ਇਹ ਇਨ੍ਹਾਂ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ ਸੋ ਤੁਸੀਂ ਮੇਰੇ ਨਾਲ ਜੁੜੇ ਹੋ ਬਾਤ ਹੋ ਗਈ ਕਰ ਲਈ ਕੜ੍ਹਾ ਦੀ ਥੋੜੀ ਜਾਣਕਾਰੀ ਦਿਓ ਇਸ ਤਰ੍ਹਾਂ ਨਾਲ ਸਾਹਿਬਾ ਜੀ ਪੁਲਿਸ ਨੂੰ ਆਉੜੀ ਉਹ ਨਾ ਰੋਲ ਐ ਜੀ ਸਰ ਜੀ ਸਰ ਆਈਡੀ ਨਿਚੇ ਕਰੀ ਬੋਲ ਡਾਊਨ ਰੱਖੋ ਯਾਰ ਬਰਾਬਰ ਕਰ ਲਓ ਹਾਂ ਜੀ ਉਹ ਬੁਆਰੇ ਆ ਹਾਂ ਹਾਂ ਵਰਜੋਤ ਆਈਡੀ ਨਾਲ ਹੀ ਹਾਂ ਜੀ ਸਰ ਬੋਲ ਲੇ ਬਰਾਬਰ ਕਹੋ ਨਾ ਹਾਂ ਜੀ ਸਰ ਆਹ ਡਿ ਮੋਟਰਸਾਈਕਲ ਹਾਂ ਜੀ ਮਨਜੋਗ ਡੀਜੀਪੀ ਪੰਜਾਬ ਤੇ ਮਨਜੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਏਟ ਪਟਿਆਲਾ ਪੁਲਿਸ ਲਗਾਤਾਰ ਕ੍ਰਾਈਮਨਲ ਅਤੇ ਗੈਂਗਸਟਰ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਦੀ ਰਹੀ ਉਸੇ ਲੜੀ ਚ ਅੱਜ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਲਾਈਵ ਇਨਕਾਊਂਟਰ ਦੇ ਦੌਰਾਨ ਇੱਕ ਕੋਖਿਆਤ ਅਪਰਾਧੀ ਜਿਹੜਾ ਕਿ 골ਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਆ ਉਹਨੂੰ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੇ ਇਹਨਾਂ ਦੀ ਟੀਮ ਨੇ ਰਾਉਂਡ ਅਪ ਕੀਤਾ ਜਦੋਂ ਰਾਉਂਡ ਅਪ ਕਰਨ ਵੇਲੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੋਕੰਦੀ ਥਾਂ ਤੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਫੈਰ ਕੀਤੇ ਜਿਨ੍ਹਾਂ ਚੋਂ ਇੱਕ ਫੈਰ ਪੁਲਿਸ ਪਾਰਟੀ ਦੀ ਬੁਲੇਰੋ ਗੱਡੀ ਦੀ ਵਿੰਡਸ਼ੀਲਡ ਨੂੰ ਪਾਰ ਕਰਦਾ ਹੋਇਆ ਲੰਘ ਗਿਆ ਤੇ ਮੁਲਾਜ਼ਮ ਦਾ ਬਹੁਤ ਮੁਸ਼ਕਿਲ ਨਾਲ ਬਚਾ ਹੋਇਆ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋ ਅਟਮੋਸਟ ਰੈਸਟ੍ਰੇਂਟ ਦੀ ਵਰਤੋਂ ਕਰਦੇ ਹੋਏ ਜਦੋਂ ਜਵਾਬੀ ਪੈਰ ਕੀਤਾ ਤੇ ਇਹਨੂੰ ਇਹਦੇ ਲੈਗ 'ਚ ਬੁਲੇਟ ਇੰਜਰੀ ਹੋਈ ਆ ਇਨੂੰ ਜਾਬਤ ਅਨੁਸਾਰ ਗ੍ਰਿਫਤਾਰ ਕਰਕੇ ਹਸਪਤਾਲ ਜਿਹੜਾ ਦਾਖਲ ਕੀਤਾ ਗਿਆ ਇਸ ਕੁਖਰਾਤ ਅਪਰਾਧੀ ਜਿਹੜਾ ਆ ਇਹਦਾ ਗੋਲਡ ਢਿੱਲੋਂ ਗੈਂਗ ਨਾਲ ਸੰਬੰਧ ਦਾ ਤੇ ਇਹਨੇ ਆਪਣੇ ਹੈਂਡਲਰ ਜਿਹੜਾ ਕਿ ਯੂਐਸਏ ਚ ਸੰਨੀ ਨਾਮ ਦਾ ਇੱਕ ਹੈਂਡਲਰ ਆ ਇਹਦਾ ਉਹਦੇ ਇਸ਼ਾਰਿਆਂ ਤੇ ਇਹਨੇ ਪਿਸਟਲ ਕਲੈਕਟ ਕੀਤੇ ਸੀ ਤੇ ਉਹ ਪਿਸਟਲ ਏ ਉਥੋਂ ਲੈ ਕੇ ਨਿਕਲਿਆ ਸੀ ਤੇ ਸਾਡੇ ਕੋਲੇ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਟੈਕਨੀਕਲ ਇਨਪੁਟ ਸੀਗਾ ਇਹਦੀ ਮੂਵਮੈਂਟ ਬਾਰੇ ਇਹਦੇ ਤੋਂ 6 ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ 40 ਤੋਂ 50 ਜਿਹੜੇ ਆ ਰੋਂਦੋ ਵੀ ਰਿਕਵਰ ਹੋਏ ਆ ਇਹ ਗੁਰਪ੍ਰੀਤ ਸਿੰਘ ਉਰਫ ਬੱਬੂ ਨਾਮ ਦਾ ਘੱਗੇ ਏਰੀਆ ਦਾ ਰਹਿਣ ਵਾਲਾ ਹੈ ਤੇ ਇੰਨੇ ਕੁ ਸਮੇਂ ਪਹਿਲਾਂ ਇੱਕ ਬੈਂਕ ਡਕੈਤੀ ਕੀਤੀ ਸੀ ਤੇ ਬੈਂਕ ਦੇ ਸਿਕਿਉਰਿਟੀ ਗਾਰਡ ਦਾ ਵੀ ਜਿਹੜਾ ਆ ਇਹਨੇ ਅਸਲਾ ਉੱਥੋਂ ਖੋਲਿਆ ਸੀ ਤੇ ਇਹਦੇ ਤੇ 5 ਤੋਂ ਵੱਧ ਮੁਕਦਮੇ ਇਰਾਦਾ ਕਤਲ ਦੇ ਡਕੈਤੀ ਦੇ ਤੇ ਆਮ ਜ਼ੈਕਟ ਵਗੈਰਾ ਦੇ ਦਰਜ ਆ ਤੁਹਾਡੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਸਖ਼ਤ ਸਨੇਹਾ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਪੁਲਿਸ ਬਿਲਕੁਲ ਮੁਸਤਦੀ ਨਾਲ ਅ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕਿਸੇ ਪ੍ਰਕਾਰ ਦੀ ਵੀ ਢਿੱਲ ਨਹੀਂ ਵਰਤੀ ਜਾਊਗੀ ਤੇ ਸਖ਼ਤ ਕਾਰਵਾਈ ਕੀਤੀ ਜਾਊਗੀ ਜਿਹੜੀ ਗੋਲੀ ਚੱਲੀ ਹੈ ਪੁਲਿਸ ਦੇ ਉੱਤੇ ਉਹਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਹੋਇਆ ਨਹੀਂ ਉਹਦੇ 'ਚ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਪਿੱਛੇ ਤੁਸੀਂ ਦੇਖ ਵੀ ਸਕਦੇ ਹੋ ਜਿਹੜੀ ਸਾਡੀ ਬੁਲੇਰੋ ਗੱਡੀ ਸੀ ਉਹਦੀ ਵਿੰਡਸ਼ੀਲਡ ਤੋਂ ਫੈਰ ਕਰਾਸ ਹੋਇਆ ਬਟ ਲੱਕੀਲੀ ਕੋਈ ਜਾਣੇਵਾਲੀ ਨੁਕਸਾਨ ਕਿਸੇ ਪੁਲਿਸ ਮੁਲਾਜ਼ਮ ਦਾ ਨਹੀਂ ਹੋਇਆ ਬੜੀ ਗੰਚੀ ਦੇ ਵਿੱਚ ਹਥਿਆਰ ਐ ਇਸ ਵਿਅਕਤੀ ਕੋਲ ਕਿ ਲੱਗਦਾ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਨੇ ਦੇਖੋ ਜੀ ਇਹਦੇ ਜਿਹੜਾ ਮੋਬਾਈਲ ਫੋਨ ਆ ਉਹਦੇ 'ਚ ਵੀ ਅਸੀਂ ਮੂਲਲੇ ਤੌਰ ਤੇ ਵੈਰੀਫਾਈ ਕੀਤਾ ਉਹਦੇ 'ਚ ਕਈ ਫੋਟੋਜ਼ ਹੈਗੀਆਂ ਨੇ ਕਈ ਬੰਦਿਆਂ ਦੀਆਂ ਜੀ ਤੇ ਜਿਹੜਾ ਇਹਦਾ ਹੈਂਡਲਰ ਆ ਸੰਨੀ ਨਾਮ ਦਾ ਮੁੰਡਾ ਜਿਹੜਾ 골ਡੀ ਢਿੱਲੋਂ ਤੇ ਇਸ਼ਾਰੇ ਤੇ ਉਹਨੇ ਇਹਨੂੰ ਇਹ ਵੈਪਨ 6 ਦੇ 6 ਪ੍ਰੋਵਾਈਡ ਕਰਾਏ ਸੀ ਤੇ ਉਹ ਜਿਹੜੇ ਫੋਟੋਸ ਸਾਨੂੰ ਲੱਭੇ ਆ ਮੈਨੂੰ ਲੱਗਦਾ ਉਹ ਇਹਦੇ ਪੋਟੈਂਸ਼ੀਅਲ ਟਾਰਗੇਟ ਸੀਗੇ ਤੇ ਅਸੀਂ ਉਹਨਾਂ ਨੂੰ ਵੀ ਵੈਰੀਫਾਈ ਕਰਾਂਗੇ ਕਿ ਇਸ ਬੰਦੇ ਨੂੰ ਉਹਨਾਂ ਦੇ ਫੋਟੋਸ ਇਹਦੇ ਕੋਲੇ ਕਿਵੇਂ ਪਹੁੰਚੇ ਤੇ ਕਿਉਂ ਇਹਨੇ ਉਹਨਾਂ ਨੂੰ ਟਾਰਗੇਟ ਕੀਤਾ ਸੀ ਸੀਆਈਏ ਇਨਚਾਰਜ ਦੀ ਮੁਸਤਦੀ ਨਾਲ ਜਿਹੜਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅਨਜਾਨ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਦਾ ਹੈ। ਕੋਈ ਪੋਲੀਟੀਕਲ ਸੀਗੇ ਜਾਂ ਕੋਈ ਗੈਂਗ ਦੇ ਨਾਲ ਸੰਬੰਧਿਤ ਸੀਗੇ? ਇਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਇਹਨਾਂ ਚੋ ਦੋ ਬਿਜ਼ਨਸਮੈਨ ਨੇ ਜਿਹੜੇ ਸਾਨੂੰ ਵੈਰੀਫਾਈ ਹੋਏ ਆ ਤੇ ਮੈਨੂੰ ਐਕਸਟਰਸ਼ਨ ਵਾਲਾ ਐਂਗਲ ਵੀ ਨਜ਼ਰ ਆਉਂਦਾ ਹੈ। ਸਰ ਇੱਕ ਜੋ ਇੰਟੈਲੀਜੈਂਸੀ ਰਿਪੋਰਟਾਂ ਨੇ ਕਿ ਕੋਈ ਗੈਂਗਵਰਕ ਹੋ ਸਕਦੀ ਹੈ ਕਿ ਇਸਦੇ ਨਾਲ ਵੀ ਕੋਈ ਸੰਬੰਧਤ ਹੈਗੇ। ਉਹ ਅਸੀਂ ਸਾਰਾ ਵੈਰੀਫਾਈ ਕਰਾਂਗੇ ਜੀ ਟੈਕਨੀਕਲੀ ਵੈਰੀਫਾਈ ਕਰ ਰਹੇ ਹਾਂ ਬਟ ਇਹ ਹੈ ਕਿ ਮੁਸਤਦੀਨ ਵਾਲੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਟਾਲਿਆ ਜਾ ਸਕਦਾ ਹੈ। ਵੈਪਨ ਪਿਸਟਲ ਨੇ ਰਿਵਲਵਰ ਨੇ ਤੇ ਦੋ ਦੇਸੀ ਕੱਟੇ ਨੇ ਜੀ। ਜੀ। ਕਿਉਂਕਿ ਸੋ